ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਅੱਜ ਦੇ ਬਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਨੇਲ ਆਰਟ।
ਹੈ ਨਾ?
ਮਾਸੀ ਨੂੰ ਸਾਈਡ ਤੇ ਆ ਮਾਸੀ।
ਮੰਮੀ ਸਾਈਡ ਤੇ ਹੋਏ ਮਾੜਾ। ਹੁਣ ਤਾਂ ਨਹੀਂ ਹਿਲਦੀ ਨਾ? ਹੁਣ ਤਾਂ ਨਹੀਂ ਹਿਲਦੀ?
ਬਾਈ ਜੰਮੂ ਕਸ਼ਮੀਰ ਚ ਵੀ ਜਾਂਦਾ।
ਅੱਛਾ ਅੱਛਾ।
ਮੈਂ ਕਿਹਾ ਬਾਈ ਜੰਮੂ ਕਸ਼ਮੀਰ ਚ ਵੀ ਜਾਂਦਾ।
ਹਾਂਜੀ, ਇਹ ਗੁੱਡੀ ਆਪਣੀ ਛੋਟੀ ਹੈ?
ਹਾਂਜੀ। ਸਤਿ ਸ਼੍ਰੀ ਅਕਾਲ ਅੰਕਲ।
ਇਹ ਨਿੱਕੀ ਜਿਹੀ ਹੋਈ।
ਅੱਛਾ ਅੱਛਾ, ਅੰਕਲ ਦੀ ਪੱਗ ਬੰਨੀ ਹੋਈ ਆ, ਹੁਣ ਪਤਾ ਲੱਗਿਆ। ਠੀਕ ਆ, ਲੱਗ ਗਿਆ ਪਤਾ। ਹਾਂ, ਅੰਕਲ ਦੀ ਪੱਗ ਬੰਨੀ ਹੋਈ ਆ, ਤਾਂ ਨਹੀਂ ਪਤਾ ਲੱਗਿਆ।
ਸੇਠ ਸਾਹਿਬ ਸੁੱਤੇ ਪਏ? ਸੇਠ ਸਾਹਿਬ ਸੁੱਤੇ ਪਏ ਆ?
ਹੈ ਨਾ? ਚੱਲ ਉਧਰ।
ਖੇਤ ਤਾਂ ਬਾਈ ਜਾ ਨਹੀਂ ਸਕਦਾ। ਖੇਤ ਜਾ ਕੇ ਕੁਛ ਨਹੀਂ ਕਹਿੰਦਾ।
ਹੋਰ ਪਰੇ ਹੋ ਜਾ। ਉਹ ਬੱਠਲ ਲਿਆਈ ਵੱਡੇ ਬਈ।
ਤੇਲ ਜੋਤਾ ਗਾਣੇ।
ਜਾ ਆ ਤੂੜੀ ਪਾ ਲਿਆ ਆਪਣੀ ਨਬੂ ਪਾ ਟੋਕਰੇ ਜੀ ਪਾ ਲਿਆ।
ਬੱਠਲ ਲਿਆਈ ਬਈ।
ਜਾਵਾਂ ਮੈਂ?
ਬੱਠਲ ਤਾਂ ਬੱਠਲ ਹੈ ਨਹੀਂ।
ਇਹਨਾਂ ਚ ਇਹਨਾਂ ਨੇ ਸੰਦ ਬਰਾਗਾ ਸਾਰਾ, ਜਿਹਦੇ ਨਾਲ ਇਹਨਾਂ ਨੇ ਨਹੁੰ ਕੱਟਣੇ ਆ।
ਤੂੜੀ ਲਿਆ ਮਾੜੀ ਜੀ ਹੁਣ।
ਤੂੜੀ ਲਿਆ। ਕਿੱਡੇ ਲੰਬੇ ਲੰਬੇ ਹਨਾ।
ਅੱਗੇ ਬਾਹਲਾ ਬੁਰਾ ਸੀ, ਹੁਣ ਤਾਂ ਸਹੀ ਫਰਕ ਆ। ਜਦੋਂ ਅੱਗੇ ਬਣਾਇਆ ਉਦੋਂ ਬਾਹਲਾ ਬੁਰਾ ਹੋ ਗਿਆ ਸੀ। ਦੂਜੀ ਵਾਰ ਪੈਰ ਨਾਲ ਫਰਕ ਫਰਕ ਪੈ ਗਿਆ। ਪੈਰ ਵੀ ਠੀਕ ਆ।
ਗਿਆ ਨੀ ਪ੍ਰੀਤ ਵੱਟ ਲੈਣ।
ਗਿਆ, ਉਹ ਆ ਗਿਆ। ਇੱਧਰ ਨਵੂ ਲੈ ਕੇ ਆਇਆ ਤੂੜੀ।
ਬਣ ਗਿਆ।
ਨਹੀਂ ਹੈ ਵੀ ਉਵੇਂ ਹੀ ਭਾਈ, ਸੱਚੀ ਗੱਲ ਆ।
ਹੈ ਸੀਗਾ ਉਹਦੇ ਅਸੀਂ ਉਹਨੇ ਕਹਿਣਾ ਬੇਅੰਤ ਸਿੰਘ ਆ ਗਿਆ।
ਉਹ ਨਾ ਕਰਦੇ ਹੁੰਦੇ ਪਹਿਲਾਂ।
ਕਹਿੰਦੇ ਹੁੰਦੇ ਆ ਟਾਈਮ ਦਾ ਪਤਾ ਨਹੀਂ ਲੱਗਦਾ।
ਸਮੇਂ ਸਮੇਂ ਦੀਆਂ ਗੱਲਾਂ ਭਾਈ ਨੂੰ
ਕਿੱਧਰ ਨੂੰ ਚਲੇ ਜਾਂਦੇ ਟਾਈਮ।
ਪ੍ਰੀਤ, ਤੂੰ ਲੱਤ ਛੱਡ ਦੇ, ਮੈਂ ਆਪੇ ਬੰਨ ਨੂੰ ਬੋਰਡ ਲਾ ਕੇ ਆ ਜਾ, ਭੱਜ।
ਹਿੱਲਦੀ ਆ।
ਆ ਕਰੋ ਤਾਂ। ਆਹੋ, ਉਹ ਤਾਂ ਲੱਗ ਗਈ ਮੜਿਆ ਥੋੜੇ ਤੇ ਬੋਰਡ ਆ ਗਿਆ, ਠੀਕ ਆ। ਚਲੋ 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 ਚਲੋ, ਕੱਪੜਾ ਖੜੇ ਲੈ ਖਾਣਾ ਕੰਮ ਤੇ ਫਿਰ ਮੈਂ
ਤਾਰ ਲਾਵਾ।
ਗਿਆਰਾਂ ਕੁ ਸੌ ਮੈਂ ਤਾਂ ਇੱਥੇ ਬਾਰਾਂ ਦਾ ਪਤਾ ਨਹੀਂ ਨਹੀਂ, ਮੈਂ ਮੈਂ ਹੁਣ ਕੰਮ ਹਾਂ ਲੈ ਲੈ ਲੈ।
ਇੱਕ ਹੀ ਪ੍ਰੀਤ।
ਹੁਣ ਪਹਿਲਾਂ ਉਹਨੇ ਔਖਾ ਨਹੀਂ ਰਹਿ ਹੁਣ ਫਿਰ ਡੈਰੀ ਆਉਣਾ
ਅੰਦਰ ਲਾਉਣ ਚੱਲੇ ਪਲੱਗ ਰਮਣਾ।
ਹੁਣ ਦੋਵੇਂ ਪਾਉਣੇ ਲੋਕਾਂ ਨੂੰ
ਰਮਣਾ ਅੰਦਰ ਪਲੱਗ ਲਾਉਣ ਚੱਲੇ। ਪਹਿਲਾਂ ਨਹੁੰ ਕਰਨ ਲੱਗਿਆ। ਮਾਸੀ ਇੱਧਰ ਪੈਂਦਾ ਨਾ ਅੱਖਾਂ 'ਚ ਨਹੁੰ ਦਾ। ਹੂੰ, ਧੂੜ ਆਇਆ ਉੱਡ ਕੇ ਅੱਖਾਂ 'ਚ ਪੈਂਦਾ, ਹਵਾ ਇੱਧਰਲੀ ਆ ਨਾ। ਕਿਵੇਂ ਸਾਰੇ ਜਣੇ ਰਮੀ ਰਮਣਾ ਪੈਸੇ ਮੰਗਦਾ, ਦੂਰੋਂ ਇਸ਼ਾਰਾ ਕਰਦਾ ਪੈਸਿਆਂ ਦਾ ਤਾਂ। ਕਿਵੇਂ ਝਾਕਦੀ ਆ ਮੇਰੇ ਵੱਲ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਕੀ ਕਹਿੰਦਾ?
ਇੱਧਰ ਆ ਕੇ ਭਰਾ।
ਓਏ ਉਹ ਉਧਰ ਮਿੱਟੀ ਉੱਡਦੀ ਆ।
ਚੱਲ ਚੱਲ, ਤੇਰੇ ਮੂਹਰੇ ਖੜੇ।
ਹੌਲੀ ਹੌਲੀ ਹੌਲੀ।
ਆਇਆ।
ਬਸ।
ਹਾਂ।
ਹੋ ਗਿਆ ਤੇਰਾ ਨੇਲ ਆਰਟ। ਪੈਸੇ ਭਰਦੇ ਹੁਣ।
ਆ ਇਹਦੇ ਵਰਗੀ ਕਰਦੀ ਸੀ ਪੂਰਾ ਐਂ ਕਰਕੇ ਤੂੰ।
ਚੱਲ ਹੁਣ ਤਾਂ ਵਿੱਚ ਹੀ ਕਰਤਾ।
ਆਏ ਉਹ ਦੂਜੀ ਕਰੋ।
ਚਲੋ, ਹੁਣ ਹੈਗੀ ਦੂਜੀ ਦੀ ਵਾਰੀ।
ਮੱਝ ਦੇ ਕਿਉਂ ਨਹੀਂ ਆਉਂਦੀ?
ਪਤਾ ਨਹੀਂ, ਖੁਸ਼ੀ ਹੋਊਗੀ ਸ਼ਾਇਦ। ਇਹਦੇ ਨਾਲ ਹਜੇ ਠੀਕ ਆ ਫਿਰ ਵੀ।
ਇਹਦੇ ਨਹੁੰ ਬਾਈ ਦੇਖ ਤੇ ਠੀਕ ਆ ਕਿ ਕੱਟਣ? ਹਾਂ।
ਚੱਲ। ਬੜੀ ਅੜਬ ਜੀ ਆ।
ਇਹ ਬਾਹਲੀ ਭੈੜੀ ਹੈ।
ਉਹ ਛਾਲ ਮਾਰਦੀ ਆ ਪਿੱਛੇ ਜੋ। ਓਏ, ਮਾਂ ਭੱਜੂਗੀ। ਆ ਗਈ। ਆ ਚੜ ਗਈ, ਚੜ ਗਈ, ਚੜ ਗਈ। ਓਏ ਓਏ, ਤਿਲਕ ਗਈ ਵਿਚਾਰੀ। ਲੱਤ ਤੇ ਕਿੰਨੀ ਵੱਜੀ ਉਹਨੇ ਖਿੱਚ ਕੇ ਉਹਦੇ।
ਇਹ ਵੀ
ਹੁਣ ਹੈਗੀ ਇਹਦੀ ਵਾਰੀ।
ਤੇ ਤਾਂ ਪੱਟੇ ਤੋਂ ਬਾਰੇ।
ਭੱਜੇ ਪੁੱਤ ਲੈ ਲੈ ਲਾਓ ਦੂਜੀ ਖਿੱਚ ਕੇ ਦੇ ਨਿੱਕੀ ਏ ਲੱਗੇ ਨਾ ਮੁੜ ਕੇ ਨਿੱਕੀ ਲੱਗੀ ਜਾ ਤੂੰ।
ਹੁਣ ਇਹਨੂੰ ਚੜਾਉਣਗੇ, ਉਹ ਵੀ ਹੱਥਾਂ ਨਾਲ, ਬਿਨਾਂ ਕੋਈ ਸਹਾਰਾ। ਨਾ ਬਸ।
ਹਾਂਜੀ, ਆਪਾਂ ਵੀਡੀਓ ਦੇ ਐਂਡ ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।
ਆਹ ਕੀ ਲਿਖਿਆ ਹੋਇਆ ਨੰਬਰ?